ਅੱਜ ਆਪਾਂ ਟਰਾਈ ਕਰੀ ਇੱਕ ਇਹੋ ਜਿਹੀ ਯੂਨੀਕ ਡਿਸ਼ ਜਿਹੜੀ ਕਿ ਤੁਹਾਨੂੰ ਸਿਰਫ ਇਸ ਰੈਸਟੋਰੈਂਟ ਦੇ ਵਿੱਚ ਹੀ ਮਿਲਣੀ ਆ। ਇਸ ਤੋਂ ਬਿਨਾਂ ਆਪਾਂ ਨੇ ਇੱਥੇ ਹੋਰ ਵੀ ਕਾਫੀ ਚੀਜ਼ਾਂ ਟਰਾਈ ਕਰੀਆਂ ਸੀ। ਅੱਜ ਆਪਾਂ ਆਏ ਸੀ ਨਾਭੇ ਦੇ ਵਿੱਚ ਅੰਬਰੋਸੀਆ ਰੈਸਟੋਰੈਂਟ ਵਾਲਿਆਂ ਦੇ। ਇੱਥੇ ਦੀ ਐਂਬੀਐਂਸ ਤਾਂ ਮੈਨੂੰ ਬਹੁਤ ਘੈਂਟ ਲੱਗੀ। ਇੱਥੇ ਆਪਾਂ ਨੇ ਚਾਰ ਪੰਜ ਚੀਜ਼ਾਂ ਦਾ ਆਰਡਰ ਦਿੱਤਾ ਸੀ, ਕੀ ਕਰਕੇ ਆਪਾਂ ਸਭ ਦਾ ਰਿਵਿਊ ਕਰਦੇ ਹਾਂ। ਸਟਾਰਟਰ 'ਚ ਟਰਾਈ ਕਰਿਆ ਮੈਂ ਇਹਨਾਂ ਦਾ ਸਪੈਸ਼ਲ ਪਾਲਕ ਪਨੀਰ, ਜਿਹੜਾ ਕਿ ਮੈਨੂੰ ਖਾਣ ਵਿੱਚ ਬਹੁਤ ਜ਼ਿਆਦਾ ਟੇਸਟੀ ਲੱਗਿਆ। ਤੇ ਇਸ ਤੋਂ ਬਾਅਦ ਟਰਾਈ ਕਰੀ ਮੈਂ ਇਹਨਾਂ ਦੀ ਸਪੈਸ਼ਲ ਡਿਸ਼ ਜਿਸ ਦਾ ਨਾਮ ਸੀ ਚੀਜ਼ ਵੈਜਨ ਸੌਸ। ਦੇਖਣ ਵਿੱਚ ਇਹ ਬਹੁਤ ਯੂਨੀਕ ਲੱਗ ਰਹੀ ਸੀ ਤੇ ਟੇਸਟ ਵੀ ਇਸ ਦਾ ਬਹੁਤ ਅਲਟੀਮੇਟ ਲੱਗਿਆ ਮੈਨੂੰ। ਮੈਂ ਪਹਿਲੀ ਵਾਰ ਟਰਾਈ ਕਰ ਰਿਹਾ ਸੀ, ਮੈਨੂੰ ਲੱਗਿਆ ਨਹੀਂ ਸੀ ਵੀ ਮੈਨੂੰ ਇੰਨੀ ਜ਼ਿਆਦਾ ਪਸੰਦ ਆਊਗੀ ਇਹ। ਤੇ ਇੱਥੇ ਦੀ ਖਾਸ ਗੱਲ ਇੱਕ ਹੋਰ ਲੱਗੀ ਮੈਨੂੰ, ਮੈਂ ਜਿੰਨੀਆਂ ਵੀ ਚੀਜ਼ਾਂ ਤੇ ਟਰਾਈ ਕਰੀਆਂ ਨੇ ਸਭ ਦੀ ਪਲੇਟਿੰਗ ਬਹੁਤ ਜ਼ਿਆਦਾ ਸੋਹਣੀ ਕਰੀ ਹੋਈ ਸੀ ਤੇ ਦੇਖਣ 'ਚ ਵੀ ਸਾਰੀਆਂ ਡਿਸ਼ਸ ਬਹੁਤ ਜ਼ਿਆਦਾ ਟੇਸਟੀ ਲੱਗ ਰਹੀਆਂ ਸੀ। ਤੇ ਮੇਨ ਕੋਰਸ 'ਚ ਆਪਣੇ ਟਰਾਈ ਕਰਿਆ ਇਹਨਾਂ ਦਾ ਸਪੈਸ਼ਲ ਪਨੀਰ ਟਕਾ ਟਕ। ਪਨੀਰ ਦੇ ਤੁਸੀਂ ਬਹੁਤ ਅਲੱਗ-ਅਲੱਗ ਤਰੀਕੇ ਦੀਆਂ ਸਬਜ਼ੀਆਂ ਖਾਈਆਂ ਹੋਣੀਆਂ, ਇੱਕ ਵਾਰ ਤੁਸੀਂ ਇਹਨਾਂ ਦਾ ਪਨੀਰ ਟਕਾ ਟਕ ਟਰਾਈ ਕਰਕੇ ਦੇਖਿਓ। ਇਹ ਮੈਨੂੰ ਬਹੁਤ ਯੂਨੀਕ ਡਿਸ਼ ਲੱਗੀ ਤੇ ਮੈਨੂੰ ਨਹੀਂ ਲੱਗਦਾ ਨਾਭੇ ਵਿੱਚ ਹੋਰ ਕਿਤੇ ਇਹ ਡਿਸ਼ ਮਿਲਦੀ ਹੋਣੀ। ਤੇ ਉਸ ਤੋਂ ਬਾਅਦ ਟਰਾਈ ਕਰਿਆ ਆਪਣਾ ਦਾ ਸਪੈਸ਼ਲ ਮਸ਼ਰੂਮ ਮਸਾਲਾ। ਤੁਸੀਂ ਇੱਕ ਵਾਰ ਗ੍ਰੇਵੀ ਦੇ ਵਿੱਚ ਮਸ਼ਰੂਮ ਦੇਖੋ, ਤੁਹਾਡੇ ਮੂੰਹ ਦੇ ਵਿੱਚ ਦੇਖ ਕੇ ਪਾਣੀ ਆ ਜਾਣਾ। ਤੇ ਓਵਰਆਲ ਸਾਰੀਆਂ ਚੀਜ਼ਾਂ ਦਾ ਟੇਸਟ ਮੈਨੂੰ ਬਹੁਤ ਘੈਂਟ ਲੱਗਿਆ। ਲਾਸਟ ਤੇ ਟਰਾਈ ਕਰੀ ਆਪਣੇ ਇਹਨਾਂ ਦੀ ਮੌਕਟੇਲ। ਤੇ ਖਾਣ ਪੀਣ ਤੋਂ ਇਲਾਵਾ ਜੇ ਤੁਸੀਂ ਇੱਥੇ ਰੂਮ ਵਗੈਰਾ ਲੈਣੇ ਨੇ, ਉਹ ਵੀ ਤੁਹਾਨੂੰ ਇੱਥੇ ਮਿਲ ਜਾਣਗੇ, ਵਧੀਆ ਤੇ ਸਾਫ਼ ਸੁਥਰੇ ਰੂਮ ਮਿਲਣਗੇ ਪੂਰੇ। ਤੇ ਸਭ ਤੋਂ ਬਿਨਾਂ ਜੇ ਤੁਸੀਂ ਆਪਣੀ ਬਰਥਡੇ ਪਾਰਟੀ ਕਰਨੀ ਹੈ ਜਾਂ ਕਿਸੇ ਵੀ ਤਰੀਕੇ ਦੀ ਪਾਰਟੀ ਕਰਨੀ ਹੈ, ਇੱਥੇ ਤੁਹਾਨੂੰ ਸੈਪਰੇਟ ਹਾਲ ਵੀ ਮਿਲ ਜਾਣਾ। ਹਾਲ ਵੀ ਪੂਰਾ ਖੁੱਲ੍ਹਾ ਇਹਨਾਂ ਦਾ, ਤੁਸੀਂ ਆਪਣੀ ਵਧੀਆ ਤਰੀਕੇ ਨਾਲ ਇੱਥੇ ਪਾਰਟੀ ਕਰ ਸਕਦੇ ਹੋ। ਤੇ ਜੇ ਇੱਥੇ ਦੇ ਐਡਰੈਸ ਦੀ ਗੱਲ ਕਰਾਂ, ਨਾਭੇ ਦੇ ਸਰਕੂਲਰ ਰੋਡ ਦੇ ਉੱਤੇ ਤਾਰਾ ਹਸਪੀਟਲ ਦੇ ਬਿਲਕੁਲ ਨਾਲ ਹੀ ਹੈ ਰੈਸਟੋਰੈਂਟ ਜਿਸ ਦਾ ਨਾਮ ਹੈ ਅੰਬਰੋਸੀਆ। ਤੁਸੀਂ ਆ ਕੇ ਇੱਥੇ ਵਿਜ਼ਿਟ ਕਰ ਸਕਦੇ ਹੋ।